ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਵਾਰੀ ਹੈ ਸੁਖਬੀਰ ਸਿੰਘ ਬਾਦਲ ਦੀ ਮਾਨ ਸਰਕਾਰ ਹੁਣ ਇਸ ਟਾਈਮ ਫੁੱਲ ਐਕਸ਼ਨ ਦੇ ਵਿੱਚ ਹੈਗੀ ਆ ਮੁਕੰਮਲ ਜਾਣਕਾਰੀ ਜੜੀਏ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਸੋ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੇ ਆ ਉਸ ਤੇ ਵਿਚਾਰ ਹਾਂ ਜੀ ਪੰਜਾਬੀ ਸਾਸਤਰੀ ਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਚੱਕ ਲਿਆ ਸੀਐਮ ਭਗਵੰਤ ਮਾਨ ਦਾ ਇੱਕ ਬਹੁਤ ਵੱਡਾ ਐਕਸ਼ਨ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਹੁਣ ਸੁਖਬੀਰ ਬਾਦਲ ਨੂੰ ਚੱਕਣ ਦੀ ਤਿਆਰੀ ਕਰ ਲਈ ਹੈ ਪੂਰੀ ਖਬਰ ਤੁਹਾਡੇ ਸਾਹਮਣੇ ਪਹਰਾਂਗੇ ਕਿਉਂਕਿ ਵਿਕਰਮ ਸਿੰਘ ਮਜੀਠੀਆ ਕੋਲੋਂ ਜਿਹੜੀਆਂ ਹਤੀਜਾ ਬਰਾਮਤ ਹੋਈਆਂ ਨੇ ਪੰਜਾਬ ਦੇ ਲੋਕਾਂ ਨੂੰ ਦਰਸਲ ਦੇ ਵਿੱਚ ਨੇਰੇ ਦੇ ਵਿੱਚ ਰੱਖਿਆ ਜਾਂਦਾ ਸੀ ਕਿ ਬਾਦਲ ਪਰਿਵਾਰ ਪੰਜਾਬ ਦੇ ਪੱਖ ਦੇ ਵਿੱਚ ਖੜਾ ਤੇ ਪੰਜਾਬ ਨੂੰ ਪਤਾ ਨਹੀਂ ਕਿੰਨਾ ਕਿੰਨਾ ਨੇ ਯਾਨੀ ਸਮਰਥਨ ਦਿੱਤਾ ਬਾਅਦ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਸਟੇਜਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਔਰ ਵਿਕਰਮ ਸਿੰਘ ਮਜੀਠੀਆ ਔਰ ਹੁਣ ਇਹਨਾਂ ਦੇ ਘਰ ਦੇ ਵਿੱਚੋਂ ਜਿਹੜੀ ਜਿਹੜੀ ਚੀਜ਼ ਮਿਲੀ ਆ ਉਹ ਵੀ ਤੁਹਾਡੇ ਸਾਹਮਣੇ ਤਰਾਂਗੇ ਔਰ ਹੁਣ ਸ਼ਖਬੀਰ ਬਾਦਲ ਨੂੰ ਚੱਕਣ ਦੀ ਤਿਆਰੀ ਤੇ ਭਗਵੰਤ ਮਾਨ ਵਿਕਰਮ ਸਿੰਘ ਮਜੀਠੀਆ ਨੂੰ ਕਿਵੇਂ ਚੱਕਿਆ ਪਹਿਲਾਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਵਾਂਗੇ ਕਿਉਂਕਿ ਮਾਮਲਾ ਬੜਾ ਗੰਭੀਰ ਹੈ ਉਹੀ ਮਜੀਠੀਆ ਜਿਹੜਾ ਕਹਿੰਦਾ ਸੀ ਭਗਵੰਤਿਆ ਤੂੰ ਮੇਰੇ ਬੰਨੀ ਚਾਕ ਨਹੀਂ ਸਕਦਾ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਉਹੀ ਐਕਸ਼ਨ ਕੀਤਾ ਜਿਹੜਾ ਕਈ ਦਿਨ ਪਹਿਲਾਂ ਇੱਕ ਸੇ ਤੋਂ ਬੋਲਿਆ ਜਾਂਦਾ ਕਿ ਭਾਈ ਇਹਨਾਂ ਲਈ ਅਸੀਂ ਤਿਆਰੀਆਂ ਕਰ ਰਹੇ ਹਾਂ ਵੱਡੇ ਮਗਰਮੱਛਾਂ ਨੂੰ ਚੱਕਾਂਗੇ ਪਰ ਅੱਜ ਵਿਕਰਮ ਸਿੰਘ ਮਜੀਠੀਆ ਨੂੰ ਪੁਲਸ ਨੇ ਚੱਕ ਲਿਆ ਕਿਵੇਂ ਚੱਕ ਲਿਆ ਪੂਰੀ ਵੀਡੀਓ ਦਿਖਾਵਾਂਗੇ ਔਰ ਭਗਵੰਤ ਮਾਨ ਕਹਿੰਦੇ ਹੁਣ ਦੂਜਾ ਨੰਬਰ ਇਹਨਾਂ ਦੇ ਯਾਨੀ ਸੁਖਵੀਰ ਸਿੰਘ ਬਾਦਲ ਵਿਕਰਮ ਸਿੰਘ ਮਜੀਠੀਆ ਦੇ ਜੀਜੇ ਦਾ ਲੱਗਣ ਜਾ ਰਿਹਾ ਬੀਤੇ ਦਿਨੀ ਜਿਹੜੀ ਹਾਰ ਹੋਈ ਹੈ ਉਹਨੂੰ ਲੈ ਕੇ ਵੀ ਬੜਾ ਚਿੰਤਾ ਦੇ ਵਿੱਚ ਪਿਆ ਸੀ ਅਕਾਲੀ ਦਲ ਹੁਣ ਸੀ ਇਹ ਮਾਨ ਨੇ ਹੋਰ ਵੀ ਚਿੰਤਾ ਵਧਾ ਦਿੱਤੀਆਂ ਨੇ ਸੁਖਵੀਰ ਸਿੰਘ ਬਾਦਲ ਪਰਿਵਾਰ ਦੀਆਂ ਯਾਨੀ ਬਾਦਲਾਂ ਉੱਤੇ ਐਕਸ਼ਨ ਹੋ ਗਿਆ ਭਗੰਤ ਮਾਨ ਦਾ ਕਿਉਂਕਿ ਭਗੰਤ ਮਾਨ ਬੀਤੇ ਦਿਨਾਂ ਦੇ ਵਿੱਚ ਜਿਹੜੀ ਗੱਲ ਕਰ ਰਹੇ ਸੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤਾਮ ਝਾਮ ਇਕੱਠਾ ਕਰ ਰਹੇ ਹਾਂ ਜਿਸ ਦਿਨ ਉਹਨਾਂ ਦੇ ਖਿਲਾਫ ਸਾਡੇ ਹੱਥ ਸਬੂਤ ਲਾਗੇ ਤਾਂ ਅਸੀਂ ਉਸੇ ਦਿਨ ਹੀ ਦਾਵਾ ਬੋਲ ਦੇਣਾ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਕਿਵੇਂ ਚੱਕਦੀ ਹੈ ਪੁਲਿਸ ਸੁਣੋ ਯਾਰ ਧਿਆਨ ਦੇ ਨਾਲ ਤਾਂ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਦਾ ਵੀ ਨੰਬਰ ਲੱਗਣ ਜਾ ਰਿਹਾ ਕਿਉਂਕਿ ਸੁਖਵੀਰ ਸਿੰਘ ਬਾਦਲ ਇਹਨਾਂ ਦੇ ਹੈੱਡ ਨੇ ਕਿਉਂਕਿ ਸਾਰਾ ਤਾਮ ਝਾਮ ਉਹੀ ਕਰਦੇ ਨੇ ਉਹੀ ਵਿਰੋਧੀ ਧਿਰਾਂ ਦੇ ਵਿੱਚ ਬਹੁਤ ਸਾਰਾ ਰੌਲਾ ਪਾਉਂਦੇ ਸੀ ਭਗਵੰਤ ਮਾਨ ਦੇ ਖਿਲਾਫ ਬੜਾ ਰੌਲਾ ਪਾਇਆ ਸੀ ਪਰ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਵੀ ਨਕਾਰ ਦਿੱਤਾ ਹੈ ਤੱਜ ਭਗਵੰਤ ਮਾਨ ਦਾ ਸੁਖਵੀਰ ਤੇ ਵੀ ਕਿਵੇਂ ਐਕਸ਼ਨ ਹੁੰਦਾ ਇਹ ਖਬਰ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ ਪਹਿਲਾਂ ਬੇਕਰਮ ਸਿੰਘ ਮਜੀਠੀਆ ਕਿਵੇਂ ਚੱਕੇ ਜਰਾ ਇਹ ਵੀ ਸੁਣ ਲਓ ਧਿਆਨ ਦੇਣਾ ਲਜਾਇਆ ਜਾ ਰਿਹਾ ਤੇ ਇਸੇ ਵਿਚਾਰੇ ਨੂੰ ਤੁਹਾਨੂੰ ਦੱਸਣੇ ਕਿ ਤੱਕਾ ਮੁੱਕੀ ਦੀ ਵੀ ਖਬਰ ਸਾਹਮਣੇ ਗਿਆ ਜੁੱਝ ਦੱਸਿਆ ਜਾ ਰਿਹਾ ਕਿ ਅਧਿਕਾਰੀਆਂ ਵੱਲੋਂ ਵਿਕਰਮਜੀਤਿਆ ਨੇ ਕਰਦੇ ਪਿਛਲੇ ਦਰਵਾਜ਼ੇ ਤੋਂ ਚੁੱਪਚਪੀਤੇ ਬਾਹਰ ਲeke ਜਾਇਆ ਜਾ ਰਿਹਾ ਸੀ ਉਸੇ ਦੌਰਾਨ ਮੌਕੇ ਉੱਤੇ ਸਮਰਥਕ ਪਹੁੰਚ ਜਾਂਦੇ ਨੇ ਜੋ ਸੁਰਾਨ ਮੌਕੇ ਉੱਤੇ ਜਿਹੜਾ ਮਾਹੌਲ ਹੈ ਕਾਫੀ ਤਣਾਅਪੂਰਨ ਵਾਲਾ ਪੰਜਾਂ ਦਾ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਦੇਖ ਸਕਦੇ ਹੋ ਕਿ ਅੱਜ ਟਰਮਸਾਰ 15 ਅਧਿਕਾਰੀਆਂ ਦੀ ਇੱਕ ਟੀਮ ਅਮਨਿਸਰ ਵਿਹائش ਉਹਨਾਂ ਦੇ ਗ੍ਰੀਨ ਅਵੇਨਿਊਸ ਦੇ ਘਰ ਦੇ ਵਿੱਚ ਪਹੁੰਚਦੀ ਹੈ ਜਿੱਥੇ ਲਗਾਤਾਰ ਸਵੇਰ ਤੋਂ ਹੀ ਉਹਨਾਂ ਦੇ ਕਾਰ ਦੀ ਖੰਗਾਲੀ ਕੀਤੀ ਜਾ ਰਹੀ ਹੈ ਤੇ ਜ਼ਰੂਰਤਾਂ ਤੋਂ ਦੱਸ ਨੇ ਕਿ ਵਿਕਰਮ ਸਿੰਘ ਮਜੀਠੀਆ ਦੇ ਘਰ ਦੇ ਨਾਲ ਆਪਨੀ ਸਰ ਦੇ ਵਿੱਚ ਨੋ ਟਿਕਾਣਿਆਂ ਉੱਤੇ ਛਾਪੇਮਾਰੀ ਚੱਲ ਰਹੀ ਹੈ ਤੇ ਇਸ ਛਾਪੇਮਾਰੀ ਦੌਰਾਨ ਉਹਨਾਂ ਵੱਲੋਂ ਅਧਿਕਾਰੀਆਂ ਦੇ ਨਾਲ ਬਹਿਸ ਕਰਦੇ ਹੋਏ ਵਿਖਾਈ ਦੇ ਰਹੇ ਅਤੇ ਨਾਲ ਹੀ ਪਤਨੀ ਗਨੀਵ ਕੋਰ ਵੱਲੋਂ ਵੀ આરોਪ ਲਗਾਏ ਜਾਂਦੇ ਨੇ ਕਿ ਉਹਨਾਂ ਨੂੰ ਜ਼ਬਰਦਸਤੀ ਉਹ ਘਰ ਦੇ ਵਿੱਚ ਵੜੇ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਤੱਕਾ ਮੁੱਕੀ ਵੀ ਕੀਤੀ ਗਈ ਹੈ ਯਾਨੀ ਬਿਕਰਮ ਮਜੀਠੀਆ ਬੰਨਿਓ ਵਿਰੋਧਤਾ ਕੀਤਾ ਜਾਂਦਾ ਪਰ ਦੂਜੇ ਪਾਸੇ ਭਗਵੰਤ ਮਾਨ ਦਾ ਜਿਹੜਾ ਐਕਸ਼ਨ ਸੀ ਉਹ ਸਿੱਧੇ ਤੌਰ ਤੇ ਸੀ ਭਾਵੇਂ ਬਿਕਰਮ ਸਿੰਘ ਮਜੀਠੀਆ ਦੇ ਕਹਿੰਦਾ ਮੁੱਕੀਆਂ ਰੱਖ ਕੇ ਲਿਓ ਪਰ ਇਹਨੂੰ ਚੱਕਣਾ ਜ਼ਰੂਰੀ ਹੈ ਕਿਉਂ ਚੱਕਣਾ ਜ਼ਰੂਰੀ ਹੈ ਮੈਂ ਕਹਿ ਕਿਉਂ ਰਿਹਾ ਦਰਸਾਲ ਦੇ ਵਿੱਚ ਇਸ ਗੱਲ ਦੇ ਸਬੂਤ ਨੇ ਮੇਰੇ ਕੋਲ ਪੰਜਾਬ ਦੇ ਅੰਦਰ ਜਿਹੜੀ ਜਿਹੜੀ ਇਹਨਾਂ ਨੇ ਮਹਾਮਾਰੀ ਫੈਲਾਈ ਸੀ ਉਹਦੇ ਜ਼ਿੰਮੇਵਾਰ ਇਹ ਬਾਦਲ ਪਰਿਵਾਰ ਨੇ ਜਿੰਨੇ ਵੀ ਨਸ਼ਾ ਪਤਾ ਚਰਾਉਣ ਵਾਲੀ ਇਹ ਆਮ ਆਦਮੀ ਪਾਰਟੀ ਤੋਂ ਪਹਿਲਾਂ ਇਹਨਾਂ ਦੀ ਸਰਕਾਰ ਵੇਲੇ ਦੀ ਜੜ ਪੱਟੀ ਹੋਈ ਆ ਪੰਜਾਬ ਦੀ ਜਿਹੜਾ ਕਿ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ ਉਹੀ ਦਰਸਲ ਦੇ ਵਿੱਚ ਪੰਜਾਬ ਦੀਆਂ ਜੜਾਂ ਦੇ ਵਿੱਚ ਤੇਲ ਪਾ ਕੇ ਗਿਆ ਸੀ ਜਿਹੜਾ ਕਿ ਪੰਜਾਬ ਅੱਜ ਤੱਕ ਸੁੱਲਗ ਰਿਹਾ ਔਰ ਹੁਣ ਦੂਜੇ ਪਾਸੇ ਆਜੋ ਵੀ ਜਿਹੜਾ ਇਹਨਾਂ ਦਾ ਸੁਖਬੀਰ ਸਿੰਘ ਬਾਦਲ ਉਹਨੂੰ ਵੀ ਚੱਕਣ ਦੀ ਤਿਆਰੀ ਤੇ ਆ ਭਗਵੰਤ ਮਾਨ ਕਿਉਂਕਿ ਭਗਵੰਤ ਮਾਨ ਦਾ ਵੀ ਤੁਹਾਡੇ ਸਾਹਮਣੇ ਇੱਕ ਬਿਆਨ ਸੁਣਾਵਾਂਗੇ ਕਿ ਆਖਰ ਭਗਵੰਤ ਮਾਨ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਬੀਤੇ ਦਿਨੀ ਕੀ ਕਿਹਾ ਸੀ ਕਿ ਉਹਨੇ ਕਿਹਾ ਕਿ ਪੰਜਾਬ ਦੇ ਅੰਦਰ ਇਹੀ ਕੱਲੇ ਨੇਤਾ ਨੇ ਜਿਹੜੇ ਚਾਹੁੰਦੇ ਆ ਸਾਡੇ ਹੀ ਸੱਤਾ ਰਵੇ ਸਾਡੇ ਹੀ ਪਰਿਵਾਰ ਪੀੜੀਦਾਰ ਪੀੜੀ ਪੰਜਾਬ ਨੂੰ ਖਾਵੇ ਔਰ ਪੰਜਾਬ ਨੂੰ ਲੁੱਟੇ ਤਾਂ ਇਹਨਾਂ ਨੇ ਹੁਣ ਸੋਚਿਆ ਕਿ ਪੰਜਾਬ ਦੇ ਲੋਕਾਂ ਨੇ ਇਨਕਾਰ ਦਿੱਤੇ ਆ ਔਰ ਦੂਜੇ ਪਾਸੇ ਮੌਜੂਦਾ ਸਰਕਾਰ ਦੇ ਵਿੱਚ ਭਗਵੰਤ ਮਾਨ ਨੇ ਸੋਚਿਆ ਕਿ ਭਾਈ ਹੁਣ ਤਾਂ ਜਿਹੜਾ ਮੌਕਾ ਹੈਗਾ ਔਰ ਹੁਣ ਉਹਨੂੰ ਵੀ ਪਤਾ ਹੈ ਹੁਣ ਸੀਆ ਮਾਨ ਨੂੰ ਵੀ ਪਤਾ ਕਿ ਪੰਜਾਬ ਦੇ ਲੋਕ ਮੈਨੂੰ ਵੀ ਨਕਾਰੇ ਬੈਠੇ ਨੇ ਕਿਉਂਕਿ ਮੇਰੀ ਵੀ ਛੁੱਟੀ ਹੋਣ ਵਾਲੀ ਆ ਪੌਣੇ 2 ਸਾਲ ਰਹਿ ਗਏ ਨੇ ਉਹਨਾਂ ਨੇ ਕਿਹਾ ਕਿ ਜਿਹੜਾ ਮੈਂ ਵਾਅਦਾ ਕੀਤਾ ਉਹ ਧਨਵਾ ਜੀਏ ਕਿਉਂਕਿ ਇਹਨਾਂ ਦਾ ਪਰਿਵਾਰ ਹੈ ਨਾ ਜਿਹੜਾ ਇਹਨਾਂ ਨੇ ਲੁੱਟ ਲੁੱਟ ਕੇ ਲੁੱਟ ਲੁੱਟ ਕੇ ਪੰਜਾਬ ਤੋਂ 3000 ਕਿੱਲਾ ਜ਼ਮੀਨ ਦਾ ਹੀ ਬਣਾ ਲਿਆ ਤਾਂ ਹੁਣ ਤੁਸੀਂ ਆਪ ਦੱਸੋ ਵੀ ਜਿਹੜੇ ਬੰਦਿਆਂ ਕੋਲ 3000 ਏਕੜ ਜ਼ਮੀਨ ਹੋਵੇ ਤੇ ਉਹ ਲੋਕ ਉਹਨਾਂ ਲੋਕਾਂ ਦਾ ਦੇਖੋ ਤੁਸੀਂ ਵੀ ਜਿਹੜੇ ਹੁਣ ਭਵੰਤਮਾਨ ਵਰਗੇ ਨੇ ਇਹਨਾਂ ਲੋਕਾਂ ਨੂੰ ਕਿਹਾ ਜਾਂਦਾ ਤੁਹਾਡੇ ਕੋਲ ਜ਼ਮੀਨ ਬਹੁਤ ਸਾਰੀ ਹੈ ਬਲਕਿ ਇਹਨਾਂ ਦੇ ਬਰਾਬਰ ਦੀ ਨਹੀਂ ਹੈਗੀ ਪਰ ਫੇਰ ਵੀ ਪੰਜਾਬ ਦਾ ਮੁੱਖ ਮੰਤਰੀ ਚਾਹੇ ਮਾੜਾ ਪੰਜਾਬ ਲਈ ਪਰ ਗੱਲ ਇੱਥੇ ਆਉਂਦੀ ਹੈ ਵੀ ਜਿਹੜੇ ਐਡੇ ਵੱਡੇ ਪੱਦਰ ਦੇ ਉੱਤੇ ਪੰਜਾਬ ਨੂੰ ਲੁੱਟਿਆ ਪੰਜਾਬ ਨੂੰ ਅੱਜ ਤੱਕ ਖਾਦਾ ਪੰਜਾਬ ਦੇ ਸਿਰੋਂ ਅੱਜ ਤੱਕ ਇਹਨਾਂ ਦੀਆਂ ਪੀੜ੍ਹੀਆਂ ਚੱਲ ਰਹੀਆਂ ਨੇ ਇਹਦੇ ਵਿੱਚ ਕੋਈ ਦੋ ਰਹਿਮਾਂ ਨਹੀਂ ਹੈਗੀਆਂ ਇਹਨਾਂ ਦੀਆਂ ਪੀੜ੍ਹੀਆਂ ਆਉਣ ਵਾਲੇ ਕਈ ਸਾਲਾਂ ਤੱਕ ਚੱਲਣੀਆਂ ਉਹ ਪੰਜਾਬ ਲੁੱਟੇ ਹੋਏ ਦਾ ਇਹਨਾਂ ਕੋਲ ਐਡਾ ਤਾਂ ਦੌਲਤ ਹੈ ਕਿ ਅੱਜ ਤੱਕ ਇਹਨਾਂ ਕੋਲ ਖਤਮ ਹੋਣ ਦਾ ਨਾਮ ਨਹੀਂ ਲੈ ਰਿਆ ਤਾਂ ਹੁਣ ਜਿਹੜਾ ਭਗਵੰਤ ਮਾਨ ਮਨੀਓ ਐਕਸ਼ਨ ਹੋ ਰਿਹਾ ਇਹ ਬਿਲਕੁਲ ਸਹੀ ਹੋ ਰਿਹਾ ਪੰਜਾਬ ਦੇ ਲੋਕ ਇਹਦਾ ਸਮਰਥਨ ਵੀ ਕਰ ਰਹੇ ਨੇ ਕਿਉਂਕਿ ਬਾਦਲ ਪਰਿਵਾਰਾਂ ਨੇ ਜਿਹੜਾ ਇਹ ਚਾਹੁੰਦਾ ਕਿ ਸਾਡੇ ਬੱਚਿਆਂ ਤੋਂ ਲੈ ਕੇ ਸਾਡੇ ਪਤਾ ਨਹੀਂ ਕਿੰਨੀਆਂ ਤੇ ਪੀੜ੍ਹੀਆਂ ਤੱਕ ਪੰਜਾਬ ਨੂੰ ਲੁੱਟਣ ਇਹ ਬਿਆਨ ਮੈਂ ਕਈ ਵਾਰ ਤੁਹਾਡੇ ਸਾਹਮਣੇ ਇਹਨਾਂ ਦੇ ਭਤੀਜੇ ਦਾ ਵੀ ਸੁਣਾ ਚੁੱਕਿਆ ਔਰ ਹੁਣ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਦਾ ਨੰਬਰ ਲਾਉਣ ਜਾ ਰਹੇ ਨੇ ਇਹ ਕੋਈ ਸ਼ੱਕ ਵਾਲੀ ਗੱਲ ਨਹੀਂ ਹੁਣ ਸੋਵੀਰ ਸਿੰਘ ਬਾਦਲ ਨੂੰ ਚੱਕਣਾ ਉਹਨੇ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜੇ ਵੱਡੇ ਮਗਰਮੱਛ ਨੇ ਮੈਂ ਇਹਨਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈਣਾ ਹੀ ਲੈਣਾ ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਤਾਣੇ ਮਾਰ ਰਹੇ ਸੀ ਕਹਿੰਦੇ ਜੇਕਰ ਹਿੰਮਤ ਹੈ ਮੈਂ ਵੀ ਇਹ ਗੱਲ ਕਹੀ ਸੀ ਆਪਣੇ ਚੈਨਲ ਦੇ ਥਰੂ ਕਿ ਭਾਈ ਜੇਕਰ ਤੁਹਾਡੇ ਵਿੱਚ ਹਿੰਮਤ ਆ ਤਾਂ ਵੱਡੇ ਮਗਰਮੱਛ ਜਿਹੜੇ ਬਾਦਲ ਕੇ ਆ ਇਹਨਾਂ ਨੂੰ ਤਹਸਨੈਸ ਕਰਨਾ ਚਾਹੀਦਾ ਕਿਉਂਕਿ ਬਹੁਤ ਸਾਰਾ ਪੰਜਾਬ ਨੂੰ ਉਹਨਾਂ ਨੇ ਲੁੱਟ ਕੇ ਆਪਣੀ ਜ਼ਿੰਦਗੀ ਬਣਾਈ ਆ ਅੱਜ ਤੱਕ ਸਾਡੇ ਪੰਜਾਬ ਦੇ ਸਰੋਂ ਉਹਨਾਂ ਦੀ ਰੋਟੀ ਚੱਲ ਰਹੀ ਹੈ ਤਾਂ ਇਸ ਕਰਕੇ ਸੱਤਾ ਦੇ ਵਿੱਚ ਆ ਕੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾ ਮੁੱਖ ਮੰਤਰੀ ਹੈ ਜਿਹੜੇ ਨੇ ਇਹਨਾਂ ਦੇ ਉੱਤੇ ਐਕਸ਼ਨ ਕੀਤਾ ਹੈ ਕਈ ਸਰਕਾਰਾਂ ਆ ਰਹੀਆਂ ਪਰ ਬਾਦਲ ਕਿਆਂ ਨੂੰ ਕਿਸੇ ਨੇ ਛੇੜਨ ਦੀ ਹਿੰਮਤ ਨਹੀਂ ਕੀਤੀ ਸੋ ਇਸ ਗੱਲ ਦੀ ਅਸੀਂ ਵੀ ਹਮਾਇਤ ਕਰਦੇ ਹਾਂ ਕਿ ਬਹੁਤ ਵਧੀਆ ਤੁਹਾਡਾ ਜਿਹੜਾ ਐਕਸ਼ਨ ਹੈ ਇਹਨਾਂ ਦੇ ਉੱਤੇ ਹੋਰ ਵੀ ਵੱਡੇ ਪੱਧਰ ਦੇ ਉੱਤੇ ਹੋਣਾ ਚਾਹੀਦਾ ਇਹਨਾਂ ਦੇ ਉੱਤੇ ਬਲਡੋਜ਼ਰ ਵੀ ਚੱਲਣਾ ਚਾਹੀਦਾ ਇਹਨਾਂ ਦੀਆਂ ਕੋਠੀਆਂ ਦੇ ਉੱਤੇ ਜਿਹੜੀਆਂ ਕਿ ਗੈਰ ਨਾਮੀ ਸੰਪਤੀ ਸਾਡੇ ਗਰੀਬਾਂ ਦੇ ਖੂਨਾਂ ਦੇ ਨਾਲ ਬਣਾਈ ਹੋਈ ਹੈ ਪੰਜਾਬ ਦੇ ਲੋਕਾਂ ਦੁਆਰਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਕਰਮ ਸਿੰਘ ਮਜੀਠੀਆ ਜਿਹੜਾ ਕਿ ਸਟੇਜਾਂ ਦੇ ਉੱਤੇ ਚੜ ਕੇ ਇਹ ਕਹਿੰਦਾ ਸੀਗਾ ਕਿ ਮਾਨ ਸਰਕਾਰ ਉਹਨਾਂ ਵਾਲ ਵੇਖ ਵੀ ਨਹੀਂ ਸਕਦੀ ਅੱਜ ਉਸ ਮਾਨ ਸਰਕਾਰ ਨੇ ਨਾ ਸਿਰਫ ਵੇਖਿਆ ਬਲਕਿ ਫੜ ਵੀ ਲਿਆ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਉਹਨਾਂ ਨੇ ਕਿਸ ਤਰ੍ਹਾਂ ਵਿਕਰਮ ਸਿੰਘ ਮਜੀਠੀਆ ਨੂੰ ਪਿਛਲੇ ਦਰਵਾਜ਼ੇ ਤੋਂ ਫੜਿਆ ਹੈਗਾ ਵਾ ਤੱਕਾ ਮੁਕੀ ਵੀ ਹੋਈ ਹੈਗੀ ਹੈ ਕਿਉਂਕਿ ਬਹੁਤ ਜ਼ਿਆਦਾ ਸਖਤ ਆਰਡਰ ਸਿਗੇ ਕਿ ਹਰ ਸੂਰਤ ਤੇ ਹਾਲਚ ਵਿਕਰਮ ਸਿੰਘ ਮਜੀਠੀਆ ਨੂੰ ਫੜਨਾ ਹੈਗਾ ਵਾ ਔਰ ਇਹਨਾਂ ਦੇ ਪੋਲ ਖੋਲਣੇ ਹੈਗੇ ਆ ਜਿਹੜੇ ਕਿ ਸਟੇਜਾਂ ਦੇ ਉੱਤੇ ਇਹ ਨਾਰਾ ਲਾਉਂਦੇ ਸੀਗੇ ਕਿ ਸਭ ਤੋਂ ਜ਼ਿਆਦਾ ਪੰਜਾਬ ਵਾਸਤੇ ਅਗਰ ਕਿਸੇ ਨੇ ਕੰਮ ਕੀਤਾ ਹੈ ਕੋਈ ਜਿਹੜਾ ਵਾ ਪੰਜਾਬ ਦੇ ਦੁੱਖ ਦਰਦ ਨੂੰ ਸਮਝਦਾ ਹੈ ਤੇ ਉਹ ਸੁਖਬੀਰ ਬਾਦਲ ਪਰਿਵਾਰ ਹੈਗਾ ਵੈ ਔਰ ਉਹਨੇ ਸਭ ਤੋਂ ਜ਼ਿਆਦਾ ਪੰਜਾਬ ਦੀ ਨੌਜਵਾਨ نسل ਵਾਸਤੇ ਜਿਹੜਾ ਵੈ ਉਹ ਕੰਮ ਕੀਤੇ ਹੈਗੇ ਆ ਲੇਕਿਨ ਅੱਜ ਉਹ ਜਿਹੜੇ ਆ ਉਹ ਸਾਰੇ ਹੁਣ ਪੋਲ ਖੁੱਲਣਗੇ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਤਿਆਰੀ ਹੈਗੀ ਹੈ ਸੁਖਬੀਰ ਸਿੰਘ ਬਾਦਲ ਦੀ ਕਿਉਂਕਿ ਉਸਮਾਨ ਸਰਕਾਰ ਇਸ ਟਾਈਮ ਫੁੱਲ ਐਕਸ਼ਨ ਦੇ ਵਿੱਚ ਹੈਗੀ ਹੈ ਅਰੇ ਮਾਨ ਸਰਕਾਰ ਨੇ ਇਹ ठान ਲਈ ਹੈ ਕਿ 25 ਸਾਲਾਂ ਤੋਂ ਜਿਨ੍ਹਾਂ ਨੇ ਕਿਸੇ ਨੇ ਇਹਨਾਂ ਤੇ ਹੱਥ ਨਹੀਂ ਸਿਪਾਇਆ ਪਰ ਹੁਣ ਇਹਨਾਂ ਦੀ ਵਾਰੀ ਹੈਗੀ ਐ ਨਾ ਕੋ ਸਾਰੇ ਸਾਫ ਕਿਤਾਬ ਲੈਣ ਦੀ ਕਿਉਂਕਿ ਸਭ ਤੋਂ ਜ਼ਿਆਦਾ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਲੇ ਇਹੀ ਹੈ ਇਹਨਾਂ ਤੋਂ ਇਲਾਵਾ ਕੋਈ ਨਹੀਂ ਹੈਗਾ ਵੀਰੋ ਤੁਹਾਡਾ ਕੀ ਕਹਿਣਾ ਸਿਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازمی ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼